ਮੈਨੂੰ ਆਪਣੇ ਵਰਗਾ ਸੱਚਿਆਰਾ ਬਣਾ ਲਓ ਹallelujah ਇੱਥੇ ਲਿਖਿਆ ਪਰਮੇਸ਼ਰ ਪਰਮੇਸ਼ਰ ਦੀ ਨਿਗਾਹ ਜਿਹੜੀ ਆ ਉਹ ਦੇਸ਼ ਦੇ ਫੇਥਫੁਲ ਲੋਕਾਂ ਦੇ ਉੱਤੇ ਆ ਵਫਾਦਾਰਾਂ ਦੇ ਉੱਤੇ ਆ ਸੱਚਿਆਰਾਂ ਦੇ ਉੱਤੇ ਰਹੇਗੀ ਤੇ ਕਹਿੰਦਾ ਉਹ ਮੇਰੇ ਨਾਲ ਵੱਸਣਗੇ ਕੌਣ ਵੱਸਣਗੇ ਪਰਮੇਸ਼ਰ ਦੇ ਨਾਲ ਵਫਾਦਾਰ ਲੋਕ ਤੇ ਵਫਾਦਾਰ ਕੌਣ ਹੁੰਦੇ ਆ ਜਿਹੜੇ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਦੇ ਆ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਦੇ ਆ ਪਰਮੇਸ਼ਵਰ ਦੇ ਮਨ ਪਾਉਂਦੇ ਕੰਮ ਕਰਦੇ ਜਿਹੜੇ ਪਰਮੇਸ਼ਵਰ ਨੂੰ ਠੱਗਦੇ ਨਹੀਂ ਪਰਮੇਸ਼ਵਰ ਨੂੰ ਧੋਖਾ ਨਹੀਂ ਦਿੰਦੇ ਜਿਹੜੇ ਇਦਾਂ ਨਹੀਂ ਚੋਰੀਆਂ ਕਰਦੇ ਇੱਥੇ ਕਿਹੜਾ ਮੈਨੂੰ ਕੋਈ ਦੇਖਦਾ ਆ ਕੱਲ ਨਾ ਕੱਲ ਨਾ ਚਾਰ ਛੱਲੀਆਂ ਹੀ ਤੋੜ ਕੇ ਲੈ ਜਾ ਤੁਹਾਨੂੰ ਪਤਾ ਹੈ ਕਿ ਸਾਡੇ ਪਿੰਡੋਂ ਛੱਲੀਆਂ ਵਾਲਿਆਂ ਦੇ ਕਿੰਨੇ ਲਾਮੇ ਆਏ ਸਾਡੇ ਘਰੇ ਕਹਿੰਦੇ ਤੁਹਾਡੇ ਸਤ ਸੰਗ ਦੇ ਵਿੱਚ ਤੁਸੀਂ ਉਹਨਾਂ ਨੂੰ ਚੋਰੀ ਕਰਨੀ ਸਿਖਾਉਂਦੇ ਆ ਕਹਿੰਦੇ ਅਸੀਂ ਦਵਾਈ ਪਾ ਦੇਣੀ ਆ ਅਸੀਂ ਕਹਾਂ ਭਾਈ ਤੁਹਾਡੀ ਮਰਜ਼ੀ ਤੁਹਾਡੀ ਫਸਲ ਆ ਜੋ ਮਰਜ਼ੀ ਪਾਓ ਅਸੀਂ ਕਹਾਂ ਬੰਨ ਲਿਓ ਇਹਨਾਂ ਨੂੰ ਜਿਹੜਾ ਚੋਰੀ ਕਰਦਾ ਫੜਿਆ ਗਿਆ ਸੀ ਨਹੀਂ ਛਡਾਉਣ ਹੁੰਦੇ ਕਹ ਕੇ ਚਰਚੇ ਦੇ ਵਿੱਚ ਤੁਹਾਨੂੰ ਇਦਾਂ ਲਾਉ ਨਹੀਂ ਕੀਤਾ ਜਾਂਦਾ ਸਿਆਲ ਹੁੰਦੇ ਤਾਂ ਬੀਪੀਆਂ ਗੰਦਲਾਂ ਤੋੜਨ ਵੜ ਜਾਂਦੀਆਂ ਖੱਤਿਆਂ ਦੇ ਵਿੱਚ ਇੱਕ ਹੀ ਵਫਾਦਾਰੀ ਆ ਦੱਸੋ 10 ਰੁਪਈਆਂ ਦੇ ਸਾਗ ਪਿੱਛੇ ਕਿਸੇ ਤੋਂ ਕੁੱਟ ਖਾਓਗੇ ਗਾਲਾਂ ਖਾਓਗੇ ਬੇਇੱਜ਼ਤੀ ਕਰਾਓਗੇ 10 ਰੁਪਈਆਂ ਦੀਆਂ ਗਾਲਾਂ ਖਾਧੀਆਂ ਕੀ ਦੱਸੋਗੇ ਕਿਸੇ ਨੂੰ ਅੱਜ ਵੀ 10 ਰੁਪਈਆਂ ਦੀਆਂ ਗਾਲਾਂ ਖਾਧੀਆਂ ਤੇ 10 ਰੁਪਈਆਂ ਦਾ ਸਾਗ ਲੈ ਕੇ ਖਾ ਲਓ ਅਗਲੇ ਨੇ ਜਿਹੜੀਆਂ ਬਾਦੂ ਆਵਾਂ ਦੇਣੀਆਂ ਉਹ ਬੱਕਰੀਆਂ ਜਿਹੜਾ ਚਰਚ ਨੂੰ ਮਾੜਾ ਚੰਗਾ ਬੋਲਣਾ ਉਹ ਵੱਖਰਾ ਜਿਹੜਾ ਪ੍ਰਭੂ ਯਿਸੂ ਮਸੀਹ ਨੂੰ ਮਾਰਾ ਚੰਗਾ ਗਲੇ ਨੇ ਬੋਲਣਾ ਵੱਖਰਾ ਕਿਹੜਾ ਯਿਸੂ ਵਾਲੇ ਐ ਇਦਾਂ ਕਰਦੇ ਆ ਪਰ ਪਰਮੇਸ਼ਵਰ ਨੇ ਤਾਂ ਕਿਤੇ ਨਹੀਂ ਇਦਾਂ ਕਿਹਾ ਵੀ ਤੁਸੀਂ ਜਿਹੜਾ ਬੀਜਿਆ ਨਹੀਂ ਹੈ ਤੁਸੀਂ ਉਹ ਚੱਕੇ ਖਾ ਲਿਓ ਆਪਾਂ ਪਿੰਡ ਨੂੰ ਖੁੱਲੀ ਛੁੱਟੀ ਦਿੱਤੀ ਆ ਬਈ ਜੇ ਕੋਈ ਤੁਹਾਡੀ ਫਸਲ ਦਾ ਨਾਸ਼ ਕਰਦਾ ਤੁਹਾਡੇ ਖੱਤਿਆਂ ਦੇ ਵਿੱਚ ਵੜਦਾ ਯੂ ਕੈਨ ਡੂ ਵਟ ਏਵਰ ਯੂ ਵਾਂਟ ਟੂ ਡੂ ਤੁਸੀਂ ਕਰ ਸਕਦੇ ਆ ਉਹ ਜੋ ਕੁਝ ਤੁਸੀਂ ਕਰਨਾ ਚਾਹੁੰਦੇ ਆ ਤੇ ਸਾਡਾ ਉਸ ਚੀਜ਼ ਦੇ ਨਾਲ ਕੋਈ ਇਲਾਕਾ ਦੇਖਣ ਨਹੀਂ ਹੋਊਗਾ ਸੋ ਟੂ ਬੀ ਵੈਰੀ ਕੇਅਰਫੁਲ ਸੁਚੇਤ ਰਹੋ ਬੋਧ ਛਲੀਆਂ ਦੇ ਚੱਕਰ ਦੇ ਵਿੱਚ ਤੁਸੀਂ ਨਾ ਪੁੱਜ ਜਿਓ ਵਚਨ ਦੇ ਵਿੱਚ ਲਿਖਿਆ ਉਹ ਮੇਰੇ ਨਾਲ ਵਸੂਗਾ ਜਿਹੜਾ ਵਫਾਦਾਰ ਹੋਊਗਾ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਵੀ ਅਸੀਂ ਪਰਮੇਸ਼ਵਰ ਦੇ ਨਾਲ ਵਫਾਦਾਰ ਹੋਣਾ ਅੱਪੈ ਨੂੰ ਲੱਗਦਾ ਲੈ ਸਾਗ ਤੋੜਨਾ ਇੱਕ ਟਿੱਕ ਗੱਲ ਆ ਇਹ ਕੋਈ ਪਾਪ ਆ ਸਾਗ ਹੀ ਤਾਂ ਤੋੜਿਆ ਆ ਜੇ ਮੈਂ ਚਾਰ ਗੰਦਲਾ ਤੋੜ ਵੀ ਲਾਉ ਏਡਾ ਖੱਤਾ ਇਹਦੇ ਕੋਲੇ ਪਿਆ ਫਸਲ ਦਾ ਚਾਰ ਚਾਰ ਇੱਥੇ 10 20 ਹਜ਼ਾਰ ਬੰਦਾ ਬੈਠਾ ਚਾਰ ਚਾਰ ਗੰਦਲਾ ਤੋੜੀਆਂ ਅਗਲੇ ਦਾ ਤਾਂ ਬਾਣ ਹੋ ਜਾਣਾ ਤੁਹਾਡੇ ਹਿੱਸੇ ਚਾਰ ਚਾਰ ਆਉਣੀਆਂ ਜਿਹਦੀਆਂ ਤੋੜਨੀਆਂ ਉਹਨੂੰ ਪੁੱਛੋ ਤੁਸੀਂ ਘਰੇ ਹੀ ਮੰਗੋ ਬਰਕਤ ਪਰਮੇਸ਼ਵਰ ਦੇ ਕੋਲੋਂ ਕਿ ਪ੍ਰਭੂ ਸਾਨੂੰ ਘਰੇ ਹੀ ਬਰਕਤ ਦਿਓ ਇਦਾਂ ਦੇ ਕੰਮ ਨਹੀਂ ਕਰਨੇ ਨਾ ਜੌਬ ਤੋਂ ਕੋਈ ਚੀਜ਼ ਚੱਕਣੀ ਵੀ ਇੱਥੇ ਕੜਾ ਕੋਈ ਦੇਖਦਾ ਆ ਫੈਕਟਰੀ ਦੇ ਵਿੱਚ ਕੰਮ ਕਰਦੇ ਆ ਝੋਲੇ ਦੇ ਵਿੱਚ ਪਾ ਲਓ ਟਿਫਨ ਦੇ ਵਿੱਚ ਪਾ ਕੇ ਕੁਛ ਲਿਆਓ ਪਾਣੀ ਦੀ ਬੋਤਲ ਵਿੱਚ ਕੁਛ ਪਾ ਕੇ ਲਿਆਓ ਆਈ ਡੋਨਟ ਨੋ ਕਿ ਮੈਨੂੰ ਕਹਤੇ ਇਹ ਸ਼ਬਦ ਉਤਰੇ ਆ ਇਹਦਾ ਮਤਲਬ ਕੁਛ ਨਾ ਕੁਛ ਗੜਬੜਿਆ ਤਾਂ ਪਲੀਜ਼ ਅਗਰ ਤੁਸੀਂ ਇਦਾਂ ਕਰਦੇ ਆ ਫੈਕਟਰੀਆਂ ਦੇ ਵਿੱਚੋਂ ਆਪਣੇ ਡੱਬਿਆਂ ਦੇ ਵਿੱਚ ਆਪਣੇ ਬੈਗਸ ਦੇ ਵਿੱਚ ਆਪਣੀਆਂ ਬੋਤਲ ਬੋਤਲਾਂ ਦੇ ਵਿੱਚ ਕੁਛ ਨਾ ਕੇ ਆਉਂਦੇ ਆ ਨੋ ਇਹ ਸਹੀ ਨਹੀਂ ਹੈਗਾ ਇਦਾਂ ਨਾ ਕਰਿਆ ਕਰੋ ਉਹ ਨਿੱਕੀ ਜਿਹੀ ਚੀਜ਼ ਜਿਹੜੀ 5-10 ਰੁਪਈਆ ਦੀ ਚੋਰੀ ਕਰਕੇ ਲੈ ਕੇ ਆਉਨੇ ਤੁਹਾਨੂੰ ਨਹੀਂ ਪਤਾ ਉਹ ਤੁਹਾਡੇ ਜੀਵਨ ਦੇ ਵਿੱਚ ਕਿੰਨੀ ਵੱਡੀ ਬਰਕਤ ਨੂੰ ਰੋਕ ਸਕਦੀ ਆ ਫਰਜ ਰੱਖ ਲਓ ਮਿੱਟੀ ਦਾ ਤੇਲ ਹੀ ਕੱਢ ਲਿਓ ਕਿਤੇ ਉਹ 10-20 ਰੁਪਈਆ ਦਾ ਵੀ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਸੌਖੀ ਬਲਦੀ ਟੱਲੀ ਭੇਂਕੇ ਤੇ ਚੁੱਲ੍ਹੇ 'ਚ ਅੱਗ ਬਾਲ ਲਾਂਗੇ ਮਿੱਟੀ ਦੇ ਤੇਲ ਦੇ ਨਾਲ ਇੰਨਾ ਕੀ ਤੇਲ ਕੱਢਿਆ ਚੁੱਲ੍ਹੇ ਦੇ ਵਿੱਚ ਅੱਗ ਤਾਂ ਬਾਲ ਲੋਂਗੇ ਤੇ ਜੇ ਅੱਗ ਦੇ ਉੱਤੇ ਪਕਾਉਣ ਦੇ ਲਈ ਅਨਾਜ ਨਾ ਹੋਇਆ ਤੇ ਫਿਰ ਕਿੱਧਰ ਨੂੰ ਜਾਣਾ ਇਸ ਲਈ ਇਹਨਾਂ ਚੀਜ਼ਾਂ ਨੂੰ ਛੱਡ ਦਿਓ ਵਫਾਦਾਰ ਹੋਵੋ ਪਰਮੇਸ਼ਵਰ ਦੇ ਨਾਲ ਜੋ ਪਰਮੇਸ਼ਵਰ ਨੇ ਦਿੱਤਾ ਉਹਦੇ ਵਿੱਚ ਸੰਤੁਸ਼ਟ ਰਹੋ ਉਹਨੂੰ ਬles ਕਰਿਆ ਕਰੋ ਔਰ ਉਹਦੇ ਉੱਤੇ ਹੀ ਬਰਕਤ ਪਰਮੇਸ਼ਵਰ ਪਾਉਣਗੇ ਔਰ ਇੰਨਾ ਦੇਣਗੇ ਕਿ ਤੁਹਾਡੇ ਕੋਲੇ ਰੱਖਣ ਲਈ ਜਗ੍ਹਾ ਨਹੀਂ ਹੋਏਗੀ ਔਰ ਤੁਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਵੰਡਣ ਵਾਲੇ ਹੋ ਜਾਓਗੇ ਕਹਿੰਦਾ ਜਿਹੜਾ ਪੂਰੇ ਰਾਹ ਵਿੱਚ ਚੱਲਦਾ ਉਹ ਮੇਰੀ ਸੇਵਾ ਕਰੇਗਾ ਜਿਹੜਾ ਹਰ ਬਚਨ ਵਿੱਚ ਪੂਰਾ ਰਹਿੰਦਾ ਆ ਮੇਰੀ ਹਰ ਗੱਲ ਦੇ ਵਿੱਚ ਪੂਰਾ ਰਹਿੰਦਾ ਆ ਕਹਿੰਦਾ ਉਹ ਮੇਰੀ ਸੇਵਾ ਕਰੂਗਾ ਜਿਹੜੇ ਇਦਾਂ ਟੱਪ ਕੇ ਸਕਿਪ ਕਰ ਕਰ ਕੇ ਚੱਲਦੇ ਆ ਕਿ ਆਹ ਤੇ ਨਹੀਂ ਮੇਰੇ ਤੋਂ ਪੂਰਾ ਹੋਣਾ ਚੱਲ ਇੰਨਾ ਕਰ ਲੈਨੇ ਆ ਵਚਨ ਦੇ ਵਿੱਚ ਲਿਖਿਆ ਤੂੰ ਗਵਾਂਢੀ ਦੀ ਤੀਮੀ ਦੀ ਲਾਲਸਾ ਨਾ ਕਰੀ ਇਹਨੂੰ ਸਕਿਪ ਕਰ ਦਿੰਨਾ ਆ ਗਵਾਂਢੀ ਦੀ ਚੀਜ਼ ਦੀ ਲਾਲਸਾ ਨਾ ਕਰੀ ਚੱਲ ਇਹ ਵਾਲਾ ਫੋਲੋ ਕਰ ਲੈਨੇ ਆ ਮਾਂ ਪਿਓ ਦਾ ਆਦਰ ਕਰੀ ਚੱਲੇ ਸਕਿਪ ਕਰ ਦਿੰਨੇ ਆ ਤੂੰ ਸਟੈਚੂਜ਼ ਨੂੰ ਫੋਲੋ ਨਾ ਕਰੀ ਚੱਲ ਇਹ ਮੰਨ ਲੈਨੇ ਨੋ ਚੋਇਸ ਕੋਈ ਨਹੀਂ ਹੈਗੀ ਤੁਹਾਨੂੰ ਕੋਈ ਕਿਤਾ ਗਿਆ ਕਿ ਤੁਸੀਂ ਚੋਣ ਕਰੋ ਤੁਹਾਨੂੰ ਇਨ ਬਿਨ ਮੰਨਣਾ ਪੈਣਾ ਆ ਅਗਰ ਇਨ ਬਿਨ ਮੰਨੋਗੇ ਤਾਂ ਉਸ ਮੰਨਣ ਦੀਆਂ ਜੋ ਬਰਕਤਾਂ ਵੀ ਇਨ ਬਿਨ ਨਹੀਂ ਮਿਲਣਗੀਆਂ ਹੂਪ ਹੂ ਐਨ ਓਦਾਂ ਡਿੱਟੋ ਸੇਮ ਜਿੱਦਾਂ ਵਚਨ ਦੇ ਵਿੱਚ ਠਹਿਰਾਇਆ ਗਿਆ ਹੈ ਹਾਲੇਲੂਇਆ ਇਸ ਲਈ ਜਿੱਦਾਂ ਪਰਮੇਸ਼ੁਰ ਨੇ ਵਚਨ ਮੰਨਣ ਦੇ ਲਈ ਕਿਹਾ ਉਦਾਂ ਹੀ ਵਚਨ ਨੂੰ ਮੰਨੋ ਕਹਿੰਦਾ ਛਲੀਆਂ ਮੇਰੇ ਘਰ ਵਿੱਚ ਨਹੀਂ ਵੱਸੂਗਾ ਜਿਹੜਾ ਬਾਹਲਾ ਚਤਰਾਇਆਂ ਕਰਦਾ ਹੈ ਜਿਹੜਾ ਬਾਹਲਾ ਆਪਣੇ ਆਪ ਨੂੰ ਚਾਤਰ ਸਮਝਦਾ ਹੈ ਪਰ ਹੈਗਾ ਨਹੀਂ ਆ ਵਲਸ਼ਾਲ ਬੋਹ ਕਰਦਾ ਉਹਨੂੰ ਲੱਗਦਾ ਇੱਦਾਂ ਨਹੀਂ ਮੈਂ ਇਦਾਂ ਜਿਹੜਾ ਆ ਵਲ ਲੂੰਗਾ ਪਰਮੇਸ਼ਵਰ ਨੂੰ ਵੀ ਆਪਣੀਆਂ ਗੱਲਾਂ ਦੇ ਵਿੱਚ ਮੈਂ ਆਹ ਵਾਲਾ ਭਾਨਾ ਬਾਦਰੀ ਨੂੰ ਲਾ ਦੂੰਗਾ ਆਹ ਵਾਲਾ ਭਾਨਾ ਮੈਂ ਆਪਣੀ ਘਰ ਵਾਲੀ ਨੂੰ ਲਾ ਦੂੰਗਾ ਆਪਣੇ ਨਿਆਣਿਆਂ ਨੂੰ ਇਦਾਂ ਕਹਿ ਦੂੰਗਾ ਮੈਂ ਚੱਲਿਆ ਫਲਾਣੇ ਥੈਨੂ ਪਰ ਮੈਂ ਆਪਣੀ ਘਰ ਵਾਲੀ ਨੂੰ ਇਦਾਂ ਦੱਸ ਦੂ ਜਾਂ ਘਰ ਵਾਲੀ ਕਵੇ ਮੈਂ ਆਪਣੇ ਘਰ ਵਾਲੇ ਨੂੰ ਇਦਾਂ ਦੱਸ ਦੂ ਨੋ ਕਿਸੇ ਨੂੰ ਵੀ ਤੁਸੀਂ ਅਗਰ ਛਲਦੇ ਆਂ ਵੱਲਦੇ ਆਂ ਝੂਠ ਬੋਲਦੇ ਆਂ ਗਲਤ ਤੇ ਗਲਤੀ ਆ ਤੇ ਜਿਹੜਾ ਛਲਿਆ ਉਹ ਪਰਮੇਸ਼ਵਰ ਦੇ ਘਰ ਵਿੱਚ ਨਹੀਂ ਟਿਕ ਸਕਦਾ ਪਰਮੇਸ਼ਵਰ ਦੇ ਘਰ ਵਿੱਚ ਨਹੀਂ ਵਸ ਸਕਦਾ ਕਹਿੰਦਾ ਜਿਹੜਾ ਪੂਰੇ ਰਾਹ ਚੱਲੂਗਾ ਉਹ ਸੇਵਾ ਕਰੂਗਾ ਪਰ ਜਿਹੜਾ ਛਲਿਆ ਉਹ ਮੇਰੇ ਘਰ ਚ ਨਹੀਂ ਟਿਕ ਸਕਦਾ ਝੂਠਾ ਮੇਰੀਆਂ ਅੱਖਾਂ ਦੇ ਅੱਗੇ ਕਾਇਮ ਨਾ ਰਹੇਗਾ ਇਸ ਲਈ ਝੂਠ ਵੀ ਨਹੀਂ ਬੋਲਣਾ ਕੋਈ ਬੰਦਾ ਜੇ ਇਦਾਂ ਕਵੇ ਮੈਂ ਵਫਾਦਾਰ ਬਹੁਤ ਆ ਪਰ ਮੇਰੇ ਤੋਂ ਝੂਠ ਬੋਲ ਹੋ ਜਾਂਦਾ ਫਿਰ ਉਹ ਵਫਾਦਾਰ ਨਹੀਂ ਆ ਜੇ ਕੋਈ ਇਦਾਂ ਕਵੇ ਮੈਂ ਵਫਾਦਾਰ ਬਹੁਤ ਬਸ ਥੋੜਾ ਜਿਹੀ ਸ਼ਾਲਕਪਟ ਮੇਰੇ ਅੰਦਰ ਫਿਰ ਉਹ ਵਫਾਦਾਰ ਨਹੀਂ ਹੋ ਸਕਦਾ ਜਿਹੜਾ ਵਫਾਦਾਰ ਆ ਉਹ ਸੱਚਿਆਰਾ ਆ ਉਹ ਭਲਾਈ ਕਰਨ ਵਾਲਾ ਆ ਉਹਦੇ ਅੰਦਰ ਝੂਠ ਵੀ ਨਹੀਂ ਆ ਉਹਦੇ ਅੰਦਰ ਬੁਰੀਾਈ ਵੀ ਨਹੀਂ ਆ ਤੇ ਉਹਦੇ ਅੰਦਰ ਸ਼ਾਲਕਪਟ ਵੀ ਨਹੀਂ ਆ ਹallelujah ਪਹਿਲਾ ਕੋਰਿੰਥੀਆਂ ਉਹਦਾ 4 ਨੰਬਰ ਅਧਿਆਇ ਉਹਦੀ ਪਹਿਲੀ ਤੇ 2 ਨੰਬਰ ਪੰਕਤੀ ਚਾਹੀਦਾ ਲਿਖਿਆ ਆ ਆਦਮੀ ਸਾਨੂੰ ਇਉਂ ਜਾਣੇ ਜਿਉਂ ਮਸੀਹ ਦੇ ਸੇਵਕ ਅਤੇ ਪਰਮੇਸ਼ਵਰ ਦੇ ਭੇਤਾਂ ਦੇ ਮੁਖਤਿਆਰ ਫੇਰ ਇੱਥੇ ਮੁਖਤਿਆਰਾਂ ਵਿੱਚ ਇਹ ਚਾਹੀਦਾ ਆ ਜੋ ਉਹ maatbaar ਹੋਣ ਕਹਿੰਦਾ ਜਿਹੜੇ ਲੋਕੀ ਆ ਆਦਮੀ ਆ ਜਿਹੜੇ ਕਹਿੰਦਾ ਸਾਨੂੰ ਇਉਂ ਜਾਣਣ ਸਾਡੀ ਪਛਾਣ ਉਹ ਇਦਾਂ ਕਰਨ ਮਸੀਹ ਦੇ ਸੇਵਕ ਵੀ ਪ੍ਰਭੂ ਦੇ ਦਾਸ ਆ ਇਹ ਪ੍ਰਭੂ ਦੇ ਇਹ ਸੇਵਕ ਆ ਅਤੇ ਪਰਮੇਸ਼ਵਰ ਦੇ ਭੇਤਾਂ ਦੇ ਮੁਖਤਿਆਰ ਆ ਪਰਮੇਸ਼ਵਰ ਇਹਨਾਂ ਉੱਤੇ ਆਪਣੇ ਭੇਤ ਜ਼ਾਹਿਰ ਕਰਦਾ ਆ ਇਹਨਾਂ ਨੂੰ ਪਰਮੇਸ਼ਵਰ ਦੇ ਬਹੁਤ ਸਾਰੇ ਭੇਤਾਂ ਦਾ ਪਤਾ ਆ ਅਰ ਪਰਮੇਸ਼ਵਰ ਨੇ ਇਹਨਾਂ ਨੂੰ ਅਧਿਕਾਰ ਦਿੱਤੇ ਆ ਕਹਿੰਦਾ ਲੋਕੀ ਸਾਨੂੰ ਇਸ ਨਜ਼ਰ ਦੇ ਨਾਲ ਦੇਖਣ ਇਸ ਪਹਿਚਾਣ ਦੇ ਨਾਲ ਜਾਣਣ ਐਦਾਂ ਨਾ ਜਾਣ ਵੀ ਹਾ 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 ਆ ਚਰਚ ਨੂੰ ਜਾਂਦਾ ਆ ਆ ਜਾਂਦਾ ਚਰਚ ਨੂੰ ਇਹਨਾਂ ਦੇ ਘਰ ਜਾ ਕੇ ਦੇਖਿਆ ਕਦੀ ਉਹ ਕਹਦੀ ਇਹਨੂੰ ਗਾਲਾਂ ਕੱਢਦੇ ਨੂੰ ਸੁਣਿਆ ਚਰਚ ਵਿੱਚ ਇਹਨੂੰ ਗੀਤ ਗਾਉਂਦੇ ਨੂੰ ਤੁਸੀਂ ਸੁਣਿਆ ਬੱਸ ਜੀ ਕਦੀ ਉਹਨੂੰ ਗਾਲਾਂ ਕੱਢਦੇ ਨੂੰ ਸੁਣਿਆ ਸਾਨੂੰ ਇਦਾਂ ਦੀਆਂ ਕੰਪਲੇਨਸ ਮਿਲਦੀਆਂ ਕਹਿੰਦੇ ਤੁਸੀਂ ਇੱਥੇ ਬੱਸ ਗੀਤ ਸੇਵਾ ਕਰਕੇ ਜਾਣਨ ਵੀ ਪਾਸ ਜੀ ਇੱਥੇ ਚੋਪੀ ਰਹਿੰਦਾ ਕਿਤੇ ਇਹਨੂੰ ਓਲੇ ਹੋ ਕੇ ਦੇਖਿਓ ਕਿੰਦਾ ਹੱਥ ਚੱਕ ਚੱਕ ਕੇ ਦੁਆਵਾਂ ਕਰਦਾ ਇਹ ਤੇ ਜਿੱਤੇ ਹੱਥ ਰੱਖਦੇ ਰੋਗੀ ਚੰਗੇ ਹੋ ਜਾਂਦੇ ਪਰ ਵੀ ਯਿਸੂ ਜੀ ਦੇ ਨਾਮ 'ਚ ਇਹਨੂੰ ਤਾਂ ਪਰਮੇਸ਼ਵਰ ਨੇ ਆਪਣੇ ਕੰਮਾਂ ਦਾ ਮੁਖਤਿਆਰ ਬਣਾਇਆ ਹੈ ਤਾਂ ਆਪਣੇ ਆਪ ਨੂੰ ਬਸ ਝਾਰ ਨਹੀਂ ਕਰਦਾ ਇਹਦੇ ਨਾਲ ਤਾਂ ਪ੍ਰਭੂ ਦਾ ਰੂਹ ਗੱਲਾਂ ਕਰਦਾ ਇਹਨੇ ਤਾਂ ਸਾਨੂੰ ਬਹੁਤ ਗੱਲਾਂ ਦੱਸੀਆਂ ਰੱਬ ਦੀਆਂ ਅਸੀਂ ਇਤੋਂ ਬਰਾਦ ਨਾ ਕਰਾਈ ਸਾਡਾ ਤਾਂ ਜੀਵਨ ਬਦਲ ਗਿਆ ਲੋਕੀ ਤੁਹਾਡੇ ਲਈ ਇਦਾਂ ਦੀਆਂ ਗੱਲਾਂ ਕਰਨ ਇਤਨੀ ਪਛਾਣ ਹੋਣੀ ਚਾਹੀਦੀ ਆ ਸਾਡੀ ਕਹਿੰਦਾ ਫੇਰ ਜਿਹੜੇ ਮੁਖਤਿਆਰ ਆ ਜਿਨ੍ਹਾਂ ਨੂੰ ਸੱਚੀ ਪਰਮੇਸ਼ਵਰ ਨੇ ਮੁਖਤਿਆਰੀ ਦਿੱਤੀ ਆ ਕਹਿੰਦਾ ਫੇਰ ਇੱਥੇ ਮੁਖਤਿਆਰਾਂ ਵਿੱਚ ਇਹ ਚਾਹੀਦਾ ਜੋ ਮਾਤਵਾਰ ਹੋਣ ਜਿਨ੍ਹਾਂ ਨੂੰ ਪ੍ਰਭੂ ਨੇ ਮੁਖਤਿਆਰੀ ਦੇ ਦਿੱਤੀ ਆ ਉਹਨਾਂ ਵਿੱਚ ਚਾਹੀਦਾ ਵੀ ਉਹ ਵਫਾਦਾਰ ਹੋ ਜਾਣ ਤੇ ਜੇ ਤੁਸੀਂ ਇਹਨੂੰ ਅੰਗਰੇਜ਼ੀ ਦੇ ਵਿੱਚ ਪੜ੍ਹੋ ਉੱਥੇ ਲਿਖਿਆ ਮਸਟ ਅਪਰੂਵ ਫਾਈਥਫੁਲ ਕਹਿੰਦਾ ਉਹੋ ਰੇ ਉਹ ਸਾਬਤ ਕਰੇ ਕਿ ਉਹ ਵਫਾਦਾਰ ਹੈ ਜਿਹਨੂੰ ਪਰਮੇਸ਼ੁਰ ਨੇ ਮੁਖਤਿਆਰ ਥਾਪਿਆ ਆ ਜਿਹਨੂੰ ਪਰਮੇਸ਼ੁਰ ਨੇ ਚੁਣ ਲਿਆ ਆ ਜਿਹੜਾ ਕਹਿੰਦਾ ਮੈਂ ਸੇਵਕ ਆ ਕਹਿੰਦਾ ਫਿਰ ਉਹ ਹੋਰ ਸਾਬਤ ਕਰੇ ਆਪਣੇ ਕੰਮਾਂ ਦੇ ਰਾਹੀਂ ਆਪਣੀ ਵਫਾਦਾਰੀ ਦੇ ਰਾਹੀਂ ਆਪਣੇ ਪਰਮੇਸ਼ੁਰ ਦੇ ਪ੍ਰਤੀ ਪ੍ਰੇਮ ਦੇ ਰਾਹੀਂ ਕਿ ਉਹ ਵਾਕਿਆ ਹੀ ਜਿਹੜਾ ਆ ਉਹ ਵਫਾਦਾਰ ਹੈ ਹallelujah ਲੂਕਾ ਦੀ ਕਿਤਾਬ ਉਹਦਾ 16 ਨੰਬਰ ਤੇ ਆਇਓ ਦੀ 10 ਨੰਬਰ ਪੰਕਤੀ ਕਹਿੰਦਾ ਜੋ ਥੋੜੇ ਤੋਂ ਥੋੜੇ ਵਿੱਚ ਧਿਆਨਤਦਾਰ ਹੈ ਸੋ ਬਹੁਤ ਵਿੱਚ ਵੀ ਧਿਆਨਤਦਾਰ ਹੈ ਅਤੇ ਜੋ ਥੋੜੇ ਤੋਂ ਥੋੜੇ ਵਿੱਚ ਬੇਈਮਾਨ ਹੈ ਸੋ ਬਹੁਤ ਵਿੱਚ ਵੀ ਬੇਈਮਾਨ ਹੈ ਇਹ ਵਚਨ ਆਪਾਂ ਬਹੁਤ ਵਾਰੀ ਸੁਣਿਆ ਆ ਤੇ ਮੈਂ ਜਿੰਨੀ ਵਾਰੀ ਇਸ ਵਚਨ ਨੂੰ ਪੜ੍ਹਦੀ ਆ ਮੈਨੂੰ ਇੱਕ ਅਲੱਗ ਤਰੀਕੇ ਦੇ ਨਾਲ ਇਹਦਾ ਰੈਵੋਲੂਸ਼ਨ ਮਿਲਦਾ ਏ ਕਈ ਵਾਰੀ ਆਪਾਂ ਇਹਨੂੰ ਧੰਦੇ ਪ੍ਰਤੀ ਜੋੜਦੇ ਆ ਕਈ ਵਾਰੀ ਮੈਨੂੰ ਆਪਾਂ ਅਧਿਆਤਮਿਕਤਾ ਦੇ ਨਾਲ ਜੋੜਦੇ ਆ ਧਾਰਮਿਕਤਾ ਦੇ ਨਾਲ ਜੋੜਦੇ ਤੇ ਅੱਜ ਅਸੀਂ ਇਹਨੂੰ ਵਫਾਦਾਰੀ ਦੇ ਨਾਲ ਜੋੜ ਰਹੇ ਆ ਅਸੀਂ ਨਹੀਂ ਪਰਮੇਸ਼ਵਰ ਦਾ ਆਤਮਾ ਸਾਡੇ ਉੱਤੇ ਵਫਾਦਾਰੀ ਦੇ ਪ੍ਰਤੀ ਇਹਦਾ ਰੈਵੋਲੂਸ਼ਨ ਪਾ ਰਿਹਾ ਏ ਕਹਿੰਦਾ ਜਿਹੜਾ ਥੋੜੇ ਤੋਂ ਥੋੜੇ ਵਿੱਚ ਧਿਆਨਤਦਾਰ ਏ ਸੋ ਬਹੁਤ ਵਿੱਚ ਵੀ ਧਿਆਨਤਦਾਰ ਏ ਤੇ ਜੋ ਥੋੜੇ ਤੋਂ ਥੋੜੇ ਵਿੱਚ ਧਿਆਨਤਦਾਰ ਨਹੀਂ ਬੇਈਮਾਨ ਆ ਉਹ ਬਹੁਤੇ ਵਿੱਚ ਵੀ ਬੇਈਮਾਨ ਆ ਇਹਦਾ ਕੀ ਮਤਲਬ ਆ ਜਿੰਨਾ ਗੱਲਾਂ ਨੂੰ ਆਪਾਂ ਮਾਮੂਲੀ ਚੀਜ਼ਾਂ ਸਮਝਦੇ ਮਾਮੂਲੀ ਜੀ ਗੱਲ ਆਪਾਂ ਸਮਝਦੇ ਹਾਂ ਜਿੱਦਾਂ ਕਿਸੇ ਦੇ ਬਾਰੇ ਵਿੱਚ ਕੋਈ ਗੱਲ ਕਰਨੀ ਮਾਮੂਲੀ ਜੀ ਗੱਲ ਆ ਆਪਾਂ ਸ਼ਾਪਿੰਗ ਕਰਨੇ ਗਏ ਮਾਮੂਲੀ ਜੀ ਗੱਲ ਆ ਉਹ ਗੱਲਾਂ ਜਿਹੜੀਆਂ ਬੋਲੀਆਂ ਹੀ ਮਾਮੂਲੀ ਆ ਜਿਨ੍ਹਾਂ ਨੂੰ ਆਪਾਂ ਕਹਿੰਦੇ ਇਹ ਵੀ ਕੋਈ ਗੱਲ ਆ ਜਿਹੜਾ ਬੰਦਾ ਉਹਨਾਂ ਗੱਲਾਂ ਦੇ ਵਿੱਚ ਵੀ ਵਫ਼ਾਦਾਰ ਨਹੀਂ ਆ ਉਹ ਪਰਮੇਸ਼ਵਰ ਦੀ ਨਜ਼ਰ 'ਚ ਵਫ਼ਾਦਾਰ ਨਹੀਂ ਆ ਫਾਰ ਐਗਜ਼ਾਮਪਲ ਉਦਾਹਰਣ ਦੇ ਤੌਰ ਤੇ ਮੰਨ ਲਓ ਆਪਾਂ ਕਿਤੇ ਸ਼ਾਪਿੰਗ ਕਰਨ ਲਈ ਚਲੇਗੇ ਅੱਜ ਕੱਲ ਤੁਹਾਨੂੰ ਪਤਾ ਹੀ ਹੋਣਾ ਜਿੱਦਾਂ ਜਦੋਂ ਆਪਾਂ ਸ਼ਾਪਿੰਗ ਕਰਨ ਨੂੰ ਜਾਂਦੇ ਆ ਉੱਥੇ ਸ਼ਾਪਿੰਗ ਕਾਰਟ ਰੱਖੀਆਂ ਹੁੰਦੀਆਂ ਆ ਜਦੋਂ ਆਪਾਂ ਖਰੀਦਦਾ ਫਰੋਕਤ ਕਰਨ ਜਾਣੇ ਉੱਥੇ ਬਾਹਰ ਰੇੜੀਆਂ ਜੀਆਂ ਰੱਖੀਆਂ ਹੁੰਦੀਆਂ ਆ ਟੇਰਾਂ ਵਾਲੀਆਂ ਵੀ ਉੱਚ ਸਮਾਨ ਸਿੱਟੋ ਬਹੁਤ سارے ਲੋਕ ਕੀ ਕਰਦੇ ਆ ਉਹਨੂੰ ਜਦੋਂ ਅੰਦਰ ਖੜਦੇ ਆ ਸ਼ਾਪਿੰਗ ਕਰਨ ਨੂੰ ਵਾਸਤੇ ਉਦੋਂ ਉਸ ਰੇੜੀ ਨੂੰ ਉੱਥੋਂ ਹੀ ਲੈ ਕੇ ਆਉਂਦੇ ਆ ਜਿੱਥੇ ਸੈਤਾਨ ਤੇ ਪਈ ਹੁੰਦੀ ਆ ਪਰ ਫਿਰ ਉਹਦੇ ਬਾਅਦ ਚੋਕੀ ਕਰਦੇ ਆ ਉਹਦੇ ਚੋਂ ਸਮਾਨ ਕੱਢਦੇ ਆ ਗੱਡੀ ਵਿੱਚ ਰੱਖਦੇ ਆ ਉਹਨੂੰ ਲੱਤ ਮਾਰਦੇ ਆ ਰੇਡ ਦਿੰਦੇ ਆ ਕਹਿੰਦੇ ਇੱਥੇ ਬਥੇਰੇ ਤੁਰੇ ਫਿਰਦੇ ਉਹਨਾਂ ਨੇ ਆਪੇ ਹੀ ਕਰ ਦੇਣਾ ਚੱਲ ਚੱਲ ਬੈਠ ਗੱਡੀ ਦੇ ਵਿੱਚ ਗਰਮੀ ਬਹੁਤ ਆ ਛੇਤੀ ਕਰੋ ਛੇਤੀ ਕਰੋ ਅੰਦਰ ਜਦੋਂ ਬੈਸਕਟ ਪਸੰਦ ਕਰਦੇ ਸੀ ਉਦੋਂ ਟਾਈਮ ਨਹੀਂ ਲੱਗਾ ਜਦੋਂ ਹੋਰਾਂ ਚੀਜ਼ਾਂ ਦੀਆਂ ਸਰਫਾ ਸਾਬਣ ਖਰੀਦਦੇ ਸੀ ਉਦੋਂ ਟਾਈਮ ਨਹੀਂ ਲੱਗਾ ਜਦੋਂ ਝੱਗੇ ਪੈਂਟਾਂ ਖਰੀਦਦੇ ਸੀ ਉਦੋਂ ਟਾਈਮ ਤੁਹਾਡਾ ਖਰਾਬ ਨਹੀਂ ਹੋਇਆ ਇੱਕ ਰੇੜੀ ਉਹਨੂੰ ਰਾਈਟ ਪਲੇਸ ਦੇ ਉੱਤੇ ਖੜੀ ਕਰਕੇ ਆਉਣ ਦੇ ਲਈ ਤੁਹਾਨੂੰ ਧੁੱਪ ਲੱਗੀ ਤੁਹਾਡਾ ਟਾਈਮ ਖਰਾਬ ਹੋਇਆ ਉਹਨੂੰ ਤੁਸੀਂ ਲੱਤ ਮਾਰੀ ਉਹ ਚਾਹੇ ਉਹਦਾ ਟਾਇਰ ਬਿੰਗਾ ਹੋਇਆ ਚਾਹੇ ਕਿਸੇ ਚੀਜ਼ ਵਿੱਚ ਹਿੱਟ ਹੋਈ ਚਾਹੇ ਕਿਸੇ ਗੱਡੀ ਦੇ ਵਿੱਚ ਲੱਗ ਜਾਏ ਪਾਰਕਿੰਗ ਪਲੇਸ ਨੂੰ ਉਹ ਬਲੌਕ ਕਰ ਦੇ ਡੋਜ਼ਨਟ ਮੈਟਰ ਤੁਹਾਡੇ ਲਈ ਕੋਈ ਫਰਕ ਨਹੀਂ ਪਿਆ ਕੀ ਇਹ ਵਫਾਦਾਰੀ ਹੈ ਸੋਚੋ ਕੀ ਇਹ ਮਾਮੂਲੀ ਗੱਲਾਂ ਦੇ ਵਿੱਚ ਬੇਈਮਾਨੀ ਨਹੀਂ ਹੈ ਅਗਰ ਲਿਖਿਆ ਹੈ ਕਿ ਜੁੱਤੀ ਇੱਥੇ ਲਾਓ ਤੇ ਤੁਸੀਂ ਪੜਿਆ ਹੋਵੇ ਕਿ ਜੁੱਤੀ ਇੱਥੇ ਹੀ ਲਾਓ ਤੇ ਤੁਸੀਂ ਉਹ ਜਗ੍ਹਾ ਛੱਡ ਕੇ ਜਾਣ ਬੁੱਝ ਕੇ ਜੁੱਤੀ ਹੋਰ ਕਿਤੇ ਲਾ ਕੇ ਆਓ ਕੀ ਇਹ ਵਫਾਦਾਰੀ ਹੈ ਅਗਰ ਲਿਖਿਆ ਹੋਵੇ ਕਿ ਲਾਈਨ ਦੇ ਵਿੱਚ ਖੜੇ ਹੋਵੋ ਤੇ ਤੁਸੀਂ ਜਾਣ ਬੁੱਝ ਕੇ ਆਪਣੀ ਵਾਰੀ ਤੋਂ ਬਿਨਾ ਤੁਸੀਂ ਹੋਰ ਕਿਸੇ ਨਾਲ ਜਾ ਕੇ ਲੜੋ ਲਾਈਨ ਵਿੱਚ ਲੱਗਣ ਦੀ ਬਜਾਏ ਕੀ ਇਹ ਵਫਾਦਾਰੀ ਹੈ ਜੇ ਜਿਹੜੇ ਲੋਕ ਇਹਨਾਂ ਮਾਮੂਲੀ ਗੱਲਾਂ ਦੇ ਵਿੱਚ ਵਫਾਦਾਰ ਨਹੀਂ ਆ ਉਹ ਪਰਮੇਸ਼ਵਰ ਦੀ ਨਜ਼ਰ ਵਿੱਚ ਵੀ ਵਫਾਦਾਰ ਨਹੀਂ ਆ ਸਮਝ ਲੱਗ ਰਹੀ ਤੁਹਾਨੂੰ ਜਿੱਦਾਂ ਆਪਾਂ ਰੋਡ ਤੇ ਜਾਂਦੇ ਆ ਉੱਥੇ ਲਿਖਿਆ ਇੱਥੇ 40 ਦੀ ਸਪੀਡ ਆ ਇੱਥੇ 60 ਦੀ ਸਪੀਡ ਆ ਕਿਤੇ 100 ਦੀ ਵੀ ਹੋ ਸਕਦੀ ਆ ਹੁਣ ਤੁਸੀਂ 40 ਵਾਲੀ ਸਪੀਡ ਤੇ ਜੇ ਤੁਹਾਨੂੰ ਵਰਦੀ ਵਾਲੇ ਭਰਾ ਦਿਖਦੇ ਆ ਫਿਰ ਤੁਸੀਂ ਕੰਟਰੋਲ ਵਿੱਚ ਕਰ ਲੈਨੇ ਆ ਤੇ ਫਿਰ ਜਿੱਥੇ ਤੁਹਾਨੂੰ ਪਤਾ ਕੈਮਰਾ ਨਹੀਂ ਲੱਗੇ ਕਰਕੇ ਤੁਸੀਂ ਉੱਥੇ ਤੁਹਾਨੂੰ ਬਹੁਤ ਸਾਰੀਆਂ ਰੋਡਾਂ ਦਾ ਪਤਾ ਹੈ ਤੁਹਾਨੂੰ ਖੰਬਿਆਂ ਦਾ ਪਤਾ ਕਿੱਥੇ ਕੈਮਰੇ ਲੱਗੇ ਫਿਰ ਤੁਸੀਂ ਉੱਥੇ ਗੱਡੀ ਭਜਾ ਲੈਨੇ ਫਿਰ ਕੈਮਰੇ ਦੀ ਰੇਂਜ ਆ ਕੇ 40 ਤੇ ਕਰਦੇ ਆ ਜਾਂ 60 ਤੇ ਕਰਦੇ ਆ ਕੀ ਇਹ ਵਫਾਦਾਰੀ ਆ ਪਰ ਵਚਨ ਦੇ ਵਿੱਚ ਕੀ ਲਿਖਿਆ ਆ ਕਹਿੰਦਾ ਹਕੂਮਤਾਂ ਦੀ ਅਧੀਨਗੀ ਦੇ ਵਿੱਚ ਰਵੋ ਕਿੰਨਾ ਜਿਹੜੇ ਕਾਨੂੰਨ ਆ ਜਿਹੜੀ ਬਵਸਥਾ ਆ ਉਹ ਤੁਹਾਡੇ ਫਾਇਦੇ ਦੇ ਲਈ ਬਣਾਈ ਗਈ ਆ ਨੁਕਸਾਨ ਦੇ ਲਈ ਨਹੀਂ ਤੁਹਾਡੀ ਜਾਨ ਨੂੰ ਬਚਾਉਣ ਦੇ ਲਈ ਅਗਰ ਉੱਥੇ 40 ਦੀ ਸਪੀਡ ਲਿਖੀ ਗਈ ਆ ਤਾਂ ਜ਼ਰੂਰ ਕੋਈ ਕਾਰਨ ਹੀ ਆ ਨਾ ਉਹ ਬਿਜ਼ੀ ਏਰੀਆ ਆ ਤਾਂ ਹੀ ਉੱਥੇ ਲਿਖਿਆ ਗੱਡੀ ਹੌਲੀ ਚਲਾਓ ਤੇ ਜੇ ਤੁਸੀਂ ਉਹ ਚੀਜ਼ਾਂ ਜਿਨ੍ਹਾਂ ਨੂੰ ਤੁਸੀਂ ਅੱਖੀਂ ਦੇਖਦੇ ਆ ਉਹਨਾਂ ਦੇ ਵਿੱਚ ਤੁਸੀਂ ਫਾਇਥਫੁਲ ਨਹੀਂ ਆ ਉਹਨਾਂ ਵਿੱਚ ਤੁਸੀਂ ਵਫਾਦਾਰ ਨਹੀਂ ਆ ਤੇ ਜਿੰਨੂੰ ਤੁਸੀਂ ਦੇਖਦੇ ਨਹੀਂ ਉਹਦੇ ਪ੍ਰਤੀ ਤੁਸੀਂ ਵਫਾਦਾਰ ਕਿੱਦਾਂ ਹੋ ਸਕਦੇ ਆ ਜੇ ਚਰਚ ਦੇ ਵਿੱਚ ਬਹੁਤ ਸਾਰੇ ਕਾਨੂੰਨ ਆ ਕਿ ਇੱਧਰ ਪੈਣਾ ਬੈਠਣ ਇੱਧਰ ਭਰਾ ਬੈਠਣ ਇੱਧਰ ਅਮਰਜੈਂਸੀ ਸੈਕਸ਼ਨ ਵਾਲੇ ਹੋਣ ਜਾਂ ਉੱਥੇ ਪਾਣੀ ਦਾ ਪ੍ਰਬੰਧ ਉੱਥੇ ਜੋੜਿਆਂ ਦਾ ਪ੍ਰਬੰਧ ਉੱਥੇ ਚਾਹ ਦਾ ਪ੍ਰਬੰਧ ਲਾਈਨਾਂ ਦੇ ਵਿੱਚ ਲਾ ਕੇ ਸਮਝ ਲਓ ਪਰ ਉਹ ਸਾਰੀ ਵਫਾਦਾਰੀ 2.5 ਘੰਟੇ ਦੇ ਵਿੱਚ ਫਿਨਿਸ਼ ਹੋ ਜਾਂਦੀ ਜਿਹੜੀ ਤੁਸੀਂ ਬਾਈਬਲ ਚੋਂ ਪੜ੍ਹਦੇ ਹੋ ਤੇ ਸੁਣਦੇ ਆ ਤੇ ਉਹ ਫਿਰ ਤੁਸੀਂ ਅਗਰ ਕਹੋ ਕਿ ਪ੍ਰਭੂ ਤੂੰ ਮੇਰੀ ਵਫਾਦਾਰੀ ਨੂੰ ਦੇਖ ਹਿਜ਼ਕੀ엘 ਦੇ ਉੱਤੇ ਜਦੋਂ ਪਰਮੇਸ਼ੁਰ ਨੇ ਸੁਨੇਹਾ ਭੇਜਿਆ ਨਬੀ ਦੇ ਰਾਈ ਕਿ ਜਾ ਉਹਨੂੰ ਕਹਿ ਵੀ ਹੁਣ ਤੇਰੀ ਮੌਤ ਦਾ ਟਾਈਮ ਆ ਗਿਆ ਜਾਂ ਤੇ ਬਚਨ ਦੇ ਵਿੱਚ ਲਿਖਿਆ ਹਿਜ਼ਕੀਏ ਕੰਧ ਵੱਲ ਨੂੰ ਮੂੰਹ ਪਵਾਲ ਖੋਲਿਆ ਉਹਨੇ ਕੰਧ ਵੱਲ ਨੂੰ ਮੂੰਹ ਫੇਰਿਆ ਤੇ ਉਧਰ ਨੂੰ ਮੂੰਹ ਕਰਕੇ ਪਰਮੇਸ਼ੁਰ ਦੇ ਅੱਗੇ ਰੋ ਰੋ ਕੇ ਪ੍ਰਾਰਥਨਾ ਕਰਨ ਲੱਗਾ ਉਹਨੇ ਉਹ ਪ੍ਰਾਰਥਨਾ ਦੇ ਵਿੱਚ ਕੀ ਕਿਹਾ ਸੀਗਾ ਕੀ ਕਿਹਾ ਸੀ ਉਸ ਪ੍ਰਾਰਥਨਾ ਚ ਕਿਸੇ ਨੂੰ ਪਤਾ ਕੀ ਕਿਹਾ ਸੀ ਮੇਰੀ ਵਫਾਦਾਰੀ ਨੂੰ ਦੇਖ ਤਿਆਜਾ ਮਾ ਕੀ ਕਹਿਣਾ ਕਿੰਨੂ ਦੇਖ ਮੇਰੀ ਗੈਰ ਜ਼ਿੰਮੇਵਾਰੀ ਨੂੰ ਦੇਖ ਮੇਰੀ ਹੁਕਮਾਦੁੱਲੀ ਨੂੰ ਦੇਖ ਕਾਨੂੰਨ ਤੋੜਨ ਦੇ ਮੇਰੇ ਤਰੀਕੇ ਦੇਖ ਮੈਨੂੰ ਛੱਲੀਆਂ ਤੋੜਦੇ ਨੂੰ ਦੇਖ ਮੈਨੂੰ ਸਾਗ ਦੀਆਂ ਗੰਦਲਾਂ ਤੋੜਦੇ ਨੂੰ ਦੇਖ ਮੈਨੂੰ ਜੁੱਤੀਆਂ ਚੁੱਕਦੇ ਨੂੰ ਦੇਖ ਜੇਬਾਂ ਕੱਟਦੇ ਨੂੰ ਦੇਖ ਗਾਲਾਂ ਕੱਢਦੇ ਨੂੰ ਦੇਖ ਜਨਾਨੀ ਕੁੱਟਦੀ ਨੂੰ ਦੇਖ ਜਾਂ ਸ਼ਰਾਬ ਪੀਂਦੇ ਨੂੰ ਦੇਖ ਕਿ ਜੂਆਖਾਨੇ ਵਿੱਚ ਖਲੋਤੇ ਨੂੰ ਦੇਖ ਕੀ ਕਹਿ ਕੇ ਪ੍ਰਾਰਥਨਾ ਕਰਨੀ ਆ ਮੈਨੂੰ ਕੀ ਕਰਦੇ ਨੂੰ ਵੇਖ ਹਿਜਕੈਲ ਨੂੰ ਪਤਾ ਸੀ ਮੈਂ ਵਫਾਦਾਰ ਹਾਂ ਤਾਂ ਹੀ ਉਹਨੇ ਕਿਹਾ ਕਹਿੰਦਾ ਮੇਰੀ ਵਫਾਦਾਰੀ ਨੂੰ ਦੇਖ ਮੈਂ ਕਿੰਨੀ ਵਫਾਦਾਰੀ ਦੇ ਨਾਲ ਤੇਰੇ ਨਾਲ ਚੱਲਿਆ ਆ ਔਰ ਸੱਚਮੁੱਚ ਪਰਮੇਸ਼ਵਰ ਨੇ ਉਹਦੀ ਪ੍ਰਾਰਥਨਾ ਨੂੰ ਸੁਣਿਆ ਔਰ 15 ਸਾਲ ਉਹਦੀ ਉਮਰ 'ਚ ਇਜ਼ਾਫਾ ਕਰ ਦਿੱਤਾ ਵਧਾ ਦਿੱਤੀ ਉਹਦੀ ਉਮਰ ਸਾਨੂੰ ਵੀ ਆਪਣੇ ਜੀਵਨ ਦੇ ਵਿੱਚ ਕੁਝ ਕਹਿਣ ਦੀ ਚਾਹੀਦਾ ਹੈ ਪਰਮੇਸ਼ਵਰ ਦੇ ਅੱਗੇ ਕੋਈ ਕਸ਼ਟ ਆ ਜਾਏ ਤਾਂ ਅਸੀਂ ਵੀ ਕਹੀਏ ਪ੍ਰਭੂ ਮੇਰੀ ਵਫਾਦਾਰੀ ਦੇਖ ਪ੍ਰਭੂ ਮੇਰੀ ਇਮਾਨਦਾਰੀ ਦੇਖ ਪ੍ਰਭੂ ਮੇਰੀ ਆਗਿਆਕਾਰੀ ਦੇਖ ਹੋਰ ਨਹੀਂ ਕੁਝ ਤਾਂ ਪ੍ਰਭੂ ਮੇਰਾ ਰੂਟੀਨ ਦੇਖ ਮੈਂ ਪੂਰੇ ਰੂਟੀਨ ਦੇ ਨਾਲ ਚਰਚ ਨੂੰ ਜਾਂਦਾ ਆ ਪ੍ਰਭੂ ਮੈਂ ਪੂਰੇ ਰੂਟੀਨ ਦੇ ਨਾਲ ਫਾਸਟਿੰਗ ਕਰਦਾ ਮੈਂ ਪੂਰੇ ਮਨ ਦੇ ਨਾਲ ਪ੍ਰਾਰਥਨਾ ਕਰਦਾ ਮੈਂ ਪੂਰੀ ਰੂਹ ਦੇ ਨਾਲ ਤੇਰੀ ਆਰਾਧਨਾ ਕਰਦਾ ਪ੍ਰਭੂ ਕਿਸੇ ਇੱਕ ਚੀਜ਼ ਦੇ ਬਦਲੇ ਤਾਂ ਮੈਨੂੰ ਇਸ ਵਿਫਤਾ ਚੋਂ ਬਾਹਰ ਕੱਢ ਪਰ ਸਾਡੇ ਕੋਲ ਕੀ ਹੈ ਕਹਿਣ ਦੇ ਲਈ ਕਦੀ ਸੋਚਿਆ ਕਿ ਅਗਰ ਕੋਈ ਵਿਫਤਾ ਆਏ ਤਾਂ ਅਸੀਂ ਕੀ